ਨੂੰ ਮਿਲਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਗੁਰੂ ਧਾਰਨ ਕਰਨਾ ਅਤਿ ਜ਼ਰੂਰੀ ਹੈ। ਗੁਰੂ ਵਾਲੇ ਬਣਨਾ ਜ਼ਰੂਰੀ ਹੈ। ਜਦੋਂ ਗੁਰੂ ਧਾਰਨ ਕਰਦੇ ਹਾਂ ਤੇ ਗੁਰੂ ਫਿਰ ਆਪਣੀ ਮੱਤ, ਆਪਣੇ ਨਾਮ ਦੇ ਰਾਹੀਂ ਸਾਡੇ ਅੰਦਰ ਦੇ ਵਿਸ਼ੇ ਵਿਕਾਰ, ਜਿਹੜੀ ਕੁਮੱਤ ਹੈ, ਉਹਨੂੰ ਦੂਰ ਕਰ ਦਿੰਦਾ ਹੈ। ਤੇ ਨਾਮ ਜਪਾ ਕੇ, ਆਪਣੇ ਦਰ ਘਰ ਦੀ ਸੇਵਾ ਕਰਾ ਕੇ ਉਹ ਤਨ ਔਰ ਮਨ ਨੂੰ ਨਿਰਮਲ ਕਰ ਦਿੰਦਾ ਹੈ, ਪਵਿੱਤਰ ਕਰ ਦਿੰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਇੱਕ ਚੰਗੇ ਜੀਵਨ ਵਾਲਾ।